ਨਮਸਕਾਰ, Sach Kahoon Punjabi ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਹਿਮਾਚਲ ਵਿਧਾਨ ਸਭਾ ਦੇ ਸਪੀਕਰ ਕੁਲਦੀਪ ਪਠਾਨੀਆ ਨੇ ਰਾਜ ਸਭਾ ਚੋਣਾਂ ਦੇ ਵਿੱਚ ਕ੍ਰੋਸ VOTING ਕਰਨ ਵਾਲੇ ਛੇ ਕਾਂਗਰਸੀ ਵਿਧਾਇਕਾਂ ਨੂੰ ਦਿੱਤਾ ਆਰਓਗ ਕਰਾਰ। ਉਹਨਾਂ ਨੂੰ ਪਾਰਟੀ ਵਹੀਪ ਦੇ ਉਲੰਘਣ ਦਾ ਦੋਸ਼ੀ ਮੰਨਿਆ ਗਿਆ। ਦੱਸ ਦਈਏ ਕਿ ਹਿਮਾਚਲ ਇਤਿਹਾਸ ਵਿੱਚ ਪਹਿਲੀ ਵਾਰੀ ਵਿਧਾਇਕਾਂ ਤੇ ਅਜਿਹੀ ਸਖਤ ਕਾਰਵਾਈ ਕੀਤੀ ਗਈ ਹੈ। ਸਪੀਕਰ ਨੇ ਕਿਹਾ ਕਿ ਇਹ ਲੋਕ ਆਇਆ ਰਾਮ ਗਿਆ ਰਾਮ ਦੀ ਪੋਲਿਟਿਕਸ ਕਰ ਰਹੇ ਨੇ, ਐਸਾ ਨਹੀਂ ਕਰਨਾ ਚਾਹੀਦਾ ਸੀ। ਮੱਧ ਪ੍ਰਦੇਸ਼ ਦੇ ਡਿੰਡੋਰੀ ਵਿੱਚ ਇੱਕ ਪਿਕਅਪ ਵਾਹਨ ਪਲਟਣ ਦੇ ਨਾਲ ਚੌਦਾਂ ਲੋਕਾਂ ਦੀ ਸੜਕ ਹਾਦਸੇ ਵਿੱਚ ਹੋਈ ਮੌਤ। ਦੁਰਘਟਨਾ ਵਿੱਚ ਵੀਹ ਲੋਕ ਹੋਏ ਗੰਭੀਰ ਜ਼ਖਮੀ। ਵਾਹਨ ਦੇ ਵਿੱਚ ਪੈਂਤੀ ਲੋਕ ਸਵਾਰ ਸਨ। ਹਾਦਸਾ ਸ਼ਾਹਪੁਰ ਥਾਣਾ ਖੇਤਰ ਦੇ ਵਿੱਚ ਗੁਰੂਵਾਰ ਤੜਕੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਹੋਇਆ। ਮ੍ਰਿਤਕਾਂ ਦੇ ਵਿੱਚ ਛੇ ਪੁਰਸ਼ ਅਤੇ ਅੱਠ ਮਹਿਲਾਵਾਂ ਹਨ ਸ਼ਾਮਿਲ। ਸਾਰਿਆਂ ਦੀ ਉਮਰ ਸੋਲਾਂ ਤੋਂ ਸੱਠ ਸਾਲ ਦੇ ਵਿੱਚ ਹੈ। ਇਹਨਾਂ ਵਿੱਚ ਸੱਤ ਲੋਕ ਅਮਈ ਦੇਵਰੀ ਦੇ ਰਹਿਣ ਵਾਲੇ, ਦੋ ਪੌਂਡੀ ਅਤੇ ਇੱਕ ਇੱਕ ਸ਼ਵ ਧਮਣੀ ਅਤੇ ਸਜਨੀਆ ਤੋਂ ਲਿਆਏ ਗਏ। ਰਾਜਸਥਾਨ ਵਿੱਚ ਦੋ ਤੋਂ ਜ਼ਿਆਦਾ ਬੱਚੇ ਵਾਲੇ ਲੋਕ ਸਰਕਾਰੀ ਨੌਕਰੀ ਨਹੀਂ ਕਰ ਸਕਣਗੇ। ਸੂਬਾ ਸਰਕਾਰ ਦੇ ਅਠਾਰਾਂ ਸੌ ਉਨਾਸੀ ਦੇ ਇਸ ਕਾਨੂੰਨ ਨੂੰ ਹੁਣ ਸੁਪਰੀਮ ਕੋਰਟ ਵਿੱਚ ਮਿਲੀ ਮਨਜ਼ੂਰੀ। ਸੁਪਰੀਮ ਕੋਰਟ ਨੇ ਸਾਬਕਾ ਸੈਨਿਕ ਰਾਮਜੀ ਲਾਲ ਜਾਟ ਨੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਲਗਾਈ ਯਾਚਿਕਾ ਖਾਰਜ ਕਰ ਦਿੱਤੀ ਹੈ। ਜਸਟਿਸ ਸੂਰਿਆਕਾਂਤ, ਜਸਟਿਸ ਦੀਪੰਕਰ ਦੱਤਾ ਅਤੇ ਜਸਟਿਸ ਕੇ ਵੀ ਵਿਸ਼ਵਨਾਥ ਦੀ ਬੈਂਚ ਨੇ ਸੁਣਾਇਆ ਫੈਸਲਾ। ਟੀਮ ਇੰਡੀਆ ਹਿਮਾਚਲ ਦੀ ਧਰਮਸ਼ਾਲਾ ਵਿੱਚ ਸੱਤ ਮਾਰਚ ਨੂੰ ਇੰਗਲੈਂਡ ਦੇ ਖਿਲਾਫ ਪੰਜ ਟੈਸਟ ਮੈਚਾਂ ਦੀ ਸੀਰੀਜ਼ ਦਾ ਆਖਰੀ ਮੈਚ ਖੇਡਣ ਉਤਰੇਗੀ। ਇਹ ਭਾਰਤ ਦਾ ਓਵਰਆਲ ਪੰਜ ਸੌ ਅੱਸੀਵਾਂ ਟੈਸਟ ਮੈਚ ਹੋਵੇਗਾ। ਅਗਰ ਭਾਰਤ ਟੀਮ ਇਹ ਟੈਸਟ ਜਿੱਤ ਜਾਂਦੀ ਹੈ ਤਾਂ ਪਹਿਲੀ ਵਾਰ ਇਸ ਦੀ ਜਿੱਤ ਦੀ ਗਿਣਤੀ ਹਾਰ ਦੇ ਬਰਾਬਰ ਹੋਵੇਗੀ। ਸਾਲ ਉੱਨੀ ਸੌ ਬੱਤੀ ਵਿੱਚ ਪਹਿਲਾ ਟੈਸਟ ਖੇਡਣ ਵਾਲੀ ਭਾਰਤੀ ਟੀਮ ਨੇ ਹੁਣ ਤੱਕ ਸੱਤ ਸੌ ਅਠੱਤਰ ਟੈਸਟ ਖੇਡ ਚੁੱਕੇ ਹਨ। ਇਹਨਾਂ ਵਿੱਚੋਂ ਇੱਕ ਸੌ ਸਤੱਤਰ ਵਿੱਚ ਟੀਮ ਨੂੰ ਜਿੱਤ ਅਤੇ ਇੱਕ ਸੌ ਅਠੱਤਰ ਵਿੱਚ ਹਾਰ ਮਿਲੀ। Directorate General of Civil Aviation D G C A ਨੇ ਅੱਸੀ ਸਾਲ ਦੇ ਬਜ਼ੁਰਗ ਦੀ ਮੌਤ ਦੇ ਮਾਮਲੇ ਵਿੱਚ ਏਅਰ ਇੰਡੀਆ ਤੇ ਤੀਹ ਲੱਖ ਦਾ ਜੁਰਮਾਨਾ ਲਗਾਇਆ। ਘਟਨਾ ਸੋਲਾਂ ਫਰਵਰੀ ਨੂੰ ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਇੰਟਰਨੈਸ਼ਨਲ ਏਅਰਪੋਰਟ ਤੇ ਹੋਈ ਸੀ। ਡੀ ਜੀ ਸੀ ਏ ਨੇ ਏਅਰ ਇੰਡੀਆ ਨੂੰ ਸ਼ੋਕਾਜ਼ ਨੋਟਿਸ ਭੇਜਿਆ ਸੀ। ਜਵਾਬ ਆਉਣ ਦੇ ਬਾਅਦ ਡੀ ਜੀ ਸੀ ਏ ਨੇ ਏਅਰਲਾਈਨ ਨੂੰ ਦੋਸ਼ੀ ਮੰਨਦੇ ਹੋਏ ਉਸ ਤੇ ਜੁਰਮਾਨਾ ਲਗਾਇਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਜਟ ਸੈਸ਼ਨ ਦੇ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਅਚਨਚੇਤ ਸੱਦੀ ਪ੍ਰੈਸ ਕਾਨਫਰੰਸ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਿਛਲੀ ਸਰਕਾਰਾਂ ਦੇ ਦੁਆਰਾ ਕੀਤੇ ਗਏ ਘੁਟਾਲਿਆਂ ਨੂੰ ਕਰ ਰਹੇ ਉਜਾਗਰ। ਬੀਤੇ ਦਿਨ ਹੀ ਮੁੱਖ ਮੰਤਰੀ ਮਾਨ ਨੇ ਐਲਾਨ ਕੀਤਾ ਸੀ ਕਿ ਉਹ ਬਜਟ ਤੋਂ ਪਹਿਲੇ ਪਿਛਲੀ ਸਰਕਾਰਾਂ ਦੇ ਕੰਮਕਾਜ ਤੇ ਚਾਨਣਾ ਪਾਉਣਗੇ। ਇਸ ਦਰਮਿਆਨ ਉਹਨਾਂ ਨੇ ਬਾਦਲ ਪਰਿਵਾਰ ਤੇ ਵੀ ਜੰਮ ਕੇ ਕੀਤੇ ਹਮਲੇ। ਪੰਜਾਬ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਐਮਐਸਪੀ ਤੇ ਖਰੀਦ ਦੇ ਗਾਰੰਟੀ ਕਾਨੂੰਨ ਸਮੇਤ ਹੋਰ ਮੰਗਾਂ ਨੂੰ ਲੈ ਕੇ ਚੱਲ ਰਹੇ ਕਿਸਾਨ ਅੰਦੋਲਨ ਦਾ ਅੱਜ ਸਤਾਰਵਾਂ ਦਿਨ। ਅੱਜ ਕਿਸਾਨ ਦਿੱਲੀ ਕੂਚ ਨੂੰ ਲੈ ਕੇ ਐਲਾਨ ਕਰਨਗੇ। ਇਸ ਨੂੰ ਲੈ ਕੇ ਕਿਸਾਨ ਯੂਨੀਅਨ ਮਜ਼ਦੂਰ ਮੋਰਚਾ ਕੇ ਐਮਐਮ ਦੇ ਕੋਆਰਡੀਨੇਟਰ ਸਰਵਣ ਸਿੰਘ ਪੰਧੇਰ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਗਜੀਤ ਡੱਲੇਵਾਲ ਦੀ ਅਗਵਾਈ ਵਿੱਚ ਹੋਏਗੀ ਸੰਯੁਕਤ ਮੀਟਿੰਗ।
ਪੰਜਾਬ ਵਿੱਚ ਮੁੜ ਤੋਂ ਪੱਛਮੀ ਦਬਾਅ ਐਕਟਿਵ ਹੋਣ ਦੇ ਨਾਲ ਇੱਕ ਅਤੇ ਦੋ ਮਾਰਚ ਨੂੰ ਬਰਸਾਤ ਦੀ ਸੰਭਾਵਨਾ। ਮੌਸਮ ਮਾਹਿਰਾਂ ਵੱਲੋਂ ਗੜੇਮਾਰੀ ਦਾ ਵੀ ਕੀਤਾ ਗਿਆ ਅਲਰਟ ਜਾਰੀ। ਉੱਥੇ ਹੀ ਕੁਝ ਇਲਾਕਿਆਂ ਵਿੱਚ ਗੜੇਮਾਰੀ ਸਮੇਤ ਤੇਜ਼ ਹਵਾਵਾਂ ਚੱਲਣ ਦੀ ਵੀ ਕੀਤੀ ਗਈ ਪੇਸ਼ਨਗੋਈ। ਮੌਸਮ ਵਿਭਾਗ ਦੇ ਮੁਤਾਬਿਕ ਇਸ ਪੱਛਮੀ ਦਬਾਅ ਦਾ ਅਸਰ ਦੋ ਦਿਨ ਰਹੇਗਾ, ਜਦਕਿ ਤਿੰਨ ਮਾਰਚ ਤੋਂ ਫਿਰ ਤੋਂ ਧੁੱਪ ਨਿਕਲੇਗੀ। ਹਰਿਆਣਾ ਵਿੱਚ ਓਮ ਪ੍ਰਕਾਸ਼ ਚੌਟਾਲਾ ਦੀ ਆਈਐਨਐਲਡੀ ਪਾਰਟੀ ਦੇ ਸੂਬਾ ਸਕੱਤਰ ਦੇ ਕਤਲ ਦੇ ਬਾਅਦ ਉਹਨਾਂ ਦੇ ਪਰਿਵਾਰ ਨੂੰ ਫਿਰ ਤੋਂ ਜਾਨ ਤੋਂ ਮਾਰਨ ਦੀ ਮਿਲੀ ਧਮਕੀ। ਕਾਲਰ ਨੇ ਘਰ ਦੇ ਵੱਖ-ਵੱਖ ਨੰਬਰਾਂ ਤੇ ਫੋਨ ਕਰਕੇ ਦਿੱਤੀ ਧਮਕੀ। ਕਾਲਰ ਨੇ ਫੋਨ ਕਰ ਵੱਡੇ ਗੈਂਗਸਟਰ ਦੇ ਗੈਂਗ ਤੋਂ ਹੋਣ ਵਾਲਿਆਂ ਦਾ ਘਰ ਦਾ ਹਵਾਲਾ ਦੇ ਕੇ ਉਹਨਾਂ ਨੂੰ ਕਾਲ ਕੀਤੀ। ਧਮਕੀ ਭਰੀ ਕਾਲ ਦੇ ਨਾਲ ਪਰਿਵਾਰ ਦੇ ਲੋਕ ਦਹਿਸ਼ਤ ਵਿੱਚ ਹਨ। ਪ੍ਰਸ਼ਾਸਨ ਤੋਂ ਲਗਾਈ ਸਹਾਇਤਾ ਦੀ ਗੁਹਾਰ। ਦਿੱਲੀ ਸਥਿਤ ਹਰਿਆਣਾ ਭਵਨ ਵਿੱਚ ਭਾਜਪਾ ਚੋਣ ਸਮਿਤੀ ਦੀ ਪਹਿਲੀ ਬੈਠਕ ਕਰੀਬ ਦੋ ਘੰਟੇ ਚੱਲੀ। ਇਸ ਵਿੱਚ ਦੋ ਅਬਜ਼ਰਵਰਾਂ ਦੁਆਰਾ ਪ੍ਰਦੇਸ਼ ਦੀ ਦਸ ਲੋਕ ਸਭਾ ਸੀਟਾਂ ਤੇ ਕੀਤੇ ਗਏ ਸਰਵੇ ਦੀ ਰਿਪੋਰਟ ਪੇਸ਼ ਕੀਤੀ ਗਈ, ਜਿਸ ਤੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਸਣੇ ਸੂਬੇ ਦੇ ਹੋਰ ਵੱਡੇ ਆਗੂਆਂ ਨੇ ਮੰਥਨ ਕੀਤਾ। ਇਸ ਮੀਟਿੰਗ ਦੇ ਵਿੱਚ ਉਮੀਦਵਾਰਾਂ ਦੇ ਨਾਮਾਂ ਤੇ ਮੰਥਨ ਦੇ ਬਾਅਦ ਕੇਂਦਰੀ ਚੋਣ ਸਮਿਤੀ ਨੂੰ ਭੇਜੇ ਗਏ। ਹੁਣ ਕੇਂਦਰੀ ਨੇਤਰਤਵ ਇਹਨਾਂ ਨਾਮਾਂ ਤੇ ਆਪਣੀ ਅੰਤਿਮ ਮੋਹਰ ਲਗਾਏਗਾ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।